Harsimrat Badal ਨੇ ਵੱਖ-ਵੱਖ ਮੁੱਦਿਆਂ ਤੇ ਮਾਨ ਸਰਕਾਰ ਨੂੰ ਘੇਰਿਆ, ਚਾਹੇ ਅੰਮ੍ਰਿਤਪਾਲ ਸਣੇ ਉਹਨਾਂ ਦੇ ਸਾਥੀਆਂ ਤੇ NSA ਦੀ ਗੱਲ ਹੋਵੇ, ਨਸ਼ੇ, Punjab ਦੇ ਪਾਣੀ ਅਤੇ ਗੈਂਗਸਟਰਾਂ ਦਾ ਮੁੱਦਾ ਹੋਵੇ, ਹਰ ਇਸ਼ੂ ਤੇ Harsimrat Badal ਨੇ ਮਾਨ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਹੈ। ਇਸ ਦੌਰਾਨ Harsimrat Badal ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਯਾਦ ਕੀਤਾ, ਕਿਹਾ ਕਿ ਵਿਰੋਧੀ ਪਾਰਟੀਆਂ ਨੇ ਉਹਨਾਂ ਖਿਲਾਫ ਭੰਡੀ ਪ੍ਰਚਾਰ ਕੀਤਾ ਸੀ।
ਤੁਸੀਂ ਵੀ ਉਤਰੇ ਹੋਏ ਹੋ।
ਹਾਂਜੀ, ਅੱਜ ਬਾਦਲ ਸਾਹਿਬ ਦੇ ਪਹਿਲੀ ਬਰਸੀ ਹੈਗੀ ਤੇ ਸ਼ਾਮ ਦਾ ਇਹੋ ਜਿਹਾ ਹੀ ਟਾਈਮ ਸੀਗਾ ਜਦੋਂ ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਤੇ ਆਹ ਪਹਿਲੀ ਇਲੈਕਸ਼ਨ ਹੈ ਜਿੱਥੇ ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਮੈਂ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਹੈ। ਜਦੋਂ ਉਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਨਹੀਂ ਹੈਗੇ, ਉਹ ਮੇਰੇ ਕਵਰਿੰਗ ਕੈਂਡੀਡੇਟ ਹਮੇਸ਼ਾ ਹੁੰਦੇ ਸੀ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ, ਜਿੱਥੇ ਮੈਨੂੰ ਘਾਟ ਉਹਨਾਂ ਦੀ ਬੜੀ ਮਹਿਸੂਸ ਹੋ ਰਹੀ ਹੈ, ਸ਼ਾਇਦ ਸਾਰੇ Punjab ਨੂੰ ਮਹਿਸੂਸ ਹੋ ਰਹੀ ਹੈ, ਕਿਉਂਕਿ ਜਿਹੜੇ ਬਾਦਲ ਸਾਹਿਬ ਬਾਬਾ ਬੋਹੜ ਕਹਿਲਾਉਂਦੇ ਸੀ, ਲੇਕਿਨ ਇੱਕ ਬਾਪੂ ਦੀ ਤਰ੍ਹਾਂ ਉਹਨਾਂ ਨੇ ਇਸ Punjab ਨੂੰ ਆਪਣੀ ਜਿੰਦ ਜਾਨ ਸਮਝ ਕੇ 70 ਸਾਲ ਦੀ ਲੰਬੀ ਸੇਵਾ ਕੀਤੀ। ਹਰੇਕ ਵਰਗ ਦੇ ਨਾਲ ਉਹਨਾਂ ਨੇ ਨੇੜਤਾ ਬਣਾ ਕੇ ਉਹਨਾਂ ਦੀ ਤਕਲੀਫਾਂ ਨੂੰ ਆਪਣੀ ਤਕਲੀਫਾਂ ਸਮਝਿਆ। ਬਤੌਰ ਮੁੱਖ ਮੰਤਰੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਸੀ, ਇਹੋ ਜਿਹਾ ਪਿਆਰ ਸੀਗਾ ਲੋਕਾਂ ਦੇ ਨਾਲ। ਤੇ ਹਰੇਕ ਵਰਗ ਦੀ ਸੇਵਾ ਦੇ ਨਾਲ ਨਾਲ Punjab ਦੀ ਜਿੰਨੀ ਤਰੱਕੀ ਹੋਈ, ਬਿਜਲੀ ਨੂੰ, ਸੜਕਾਂ ਨੂੰ, ਸਹੂਲਤਾਂ ਨੂੰ, ਕਿਸਾਨਾਂ ਵਾਸਤੇ ਤਾਂ ਕਿਸਾਨਾਂ ਦੇ ਮਸੀਹਾ, ਕਿਉਂਕਿ ਮੋਟਰਾਂ ਦੇ ਕਨੈਕਸ਼ਨ ਦੇਣ ਵਾਲੇ, ਮੋਟਰਾਂ ਦੇ ਬਿੱਲ ਮਾਫ ਕਰਨ ਵਾਲੇ, ਫੋਕਲ ਪੁਆਇੰਟ ਬਣਾਉਣ ਵਾਲੇ, ਖਾਲ, ਸੂਏ, ਕੱਸੀ, ਲਿੰਕ ਰੋਡ, ਟਰੈਕਟਰ ਨੂੰ ਗੱਡੇ ਦਾ ਦਰਜਾ ਦੇਣ ਵਾਸਤੇ, ਕਿਸਾਨਾਂ ਵਾਸਤੇ ਤਾਂ ਕਿਹੜੀ ਚੀਜ਼ ਜਿਹੜਾ ਉਹਨਾਂ ਨੇ ਨਹੀਂ ਕੀਤੀ। ਤੇ ਦੁੱਖ ਇਸ ਗੱਲ ਦਾ ਕਿ ਉਹਨਾਂ ਦੇ ਹੁੰਦੇ ਹੁੰਦੇ ਆ ਦੋਵੇਂ ਭਾਈਵਾਲ ਪਾਰਟੀਆਂ, ਝਾੜੂ ਤੇ ਕਾਂਗਰਸ ਨੇ ਜਿਹੋ ਜਿਹਾ ਮਾੜਾ ਗੰਦਾ ਭੰਡੀ ਪ੍ਰਚਾਰ ਬਾਦਲ ਸਾਹਿਬ ਦੇ ਖਿਲਾਫ ਕੀਤਾ, ਸਾਡੀ ਪਾਰਟੀ ਦੇ ਖਿਲਾਫ ਕੀਤਾ, ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਕਿ ਨਸ਼ੇ ਖਤਮ ਕਰਨਗੇ, ਕਿਉਂਕਿ ਆਹ ਪਰਿਵਾਰ ਨਸ਼ੇ ਵੇਚਦਾ ਹੈ। ਅੱਜ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ, ਪਰਿਵਾਰ ਦੇ ਇੱਕ ਇੱਕ ਨਹੀਂ, ਦੋ ਦੋ ਤਿੰਨ ਤਿੰਨ ਜੀ ਜਾ ਰਹੇ ਨੇ, ਕੁੜੀਆਂ ਤੱਕ ਨਸ਼ੇ ਤਾਈਂ ਲੱਗ ਗਈਆਂ ਨੇ, ਘਰ ਘਰ ਤਾਈਂ ਨਸ਼ਾ ਪਹੁੰਚਿਆ ਹੈ। ਤੇ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਸਹੁੰਆਂ ਖਾਣ ਵਾਲੇ, 7 ਸਾਲ ਹੋ ਗਏ ਕੋਈ ਨਸ਼ਾ ਖਤਮ ਕਰਨ 'ਚ ਕੀ ਨਸ਼ੇ ਨੂੰ ਘਰ ਘਰ ਤਾਈਂ ਪਹੁੰਚਾਇਆ, ਜੋ ਉਹਨਾਂ ਦੇ ਐਮਐਲਏ ਖੁਦ ਕਹਿ ਰਹੇ ਨੇ ਕਿ ਸਰਕਾਰ ਪਹੁੰਚਾ ਰਹੀ ਹੈ। ਜਿਹੜੇ ਬੇਅਦਬੀਆਂ ਦੀ ਗੱਲ ਕਰਦੇ ਸੀ ਕਿ ਉਹ ਦੋਸ਼ੀਆਂ ਨੂੰ ਸਜ਼ਾ ਦਿਲਾਣਗੇ, 7 ਸਾਲ ਹੋ ਗਏ, ਇੱਕ ਦੋਸ਼ੀ ਨੂੰ ਨਹੀਂ ਫੜ ਸਕੇ, ਸਜ਼ਾ ਤੱਕ ਇਹਨੂੰ ਕੀ ਦਿਲਾਣੀ ਸੀ।
400।
ਸੋ ਹਰ ਪੱਖੋਂ ਭ੍ਰਿਸ਼ਟਾਚਾਰ ਵਧਿਆ ਹੋਇਆ, ਘਰ ਘਰ ਤਾਈਂ ਬੇਰੋਜ਼ਗਾਰੀ, ਗਲੀ ਗਲੀ ਤਾਈਂ ਨਸ਼ੇ, ਗੈਂਗਸਟਰਾਂ ਦਾ ਰਾਜ ਚੱਲ ਰਿਹਾ, ਲੁੱਟਾਂ ਖੋਹਾਂ, ਫਿਰੌਤੀਆਂ, Punjab ਦਾ ਵਾਲੀ ਵਾਰਿਸ ਨਹੀਂ ਹੈ। ਉੱਪਰੋਂ Punjab ਦਾ ਲੱਕ ਤੋੜਨ ਵਾਸਤੇ ਜਿੱਥੇ ਸਾਡੇ ਉੱਤੇ ਇਹ ਦੋਵੇਂ ਭਾਈਵਾਲ ਪਾਰਟੀਆਂ ਨੇ 7 ਸਾਲ 'ਚ 1,80,000 ਕਰੋੜ ਦਾ ਕਰਜ਼ਾ ਚਾੜਤਾ, ਲੇਕਿਨ ਪਹਿਲੀ ਵਾਰੀ Punjab ਦੇ ਇਤਿਹਾਸ ਤੇ Punjab ਦੀ ਮੁਲਾਜ਼ਮਾਂ ਨੂੰ 25 ਦਿਨ ਹੋ ਗਏ ਜਦੋਂ ਤੋਂ ਉਹਨਾਂ ਨੂੰ ਤਨਖਾਹ ਮਿਲਣੀ ਸੀ ਪਹਿਲੀ ਤਰੀਕ ਦੀ 25 ਤੇ ਅੱਜ ਤਾਈਂ ਤਨਖਾਹਾਂ ਤੱਕ ਨਹੀਂ ਮਿਲੀਆਂ। ਡੀਏ ਪਤਾ ਨਹੀਂ ਕਿੰਨੇ ਕਿੰਨੇ ਚਿਰ ਦਾ ਖੜਿਆ ਹੈ। ਫਿਰ ਇਹ ਹਰ ਮਹੀਨੇ ਇੰਨੀ ਵੱਡੇ ਵੱਡੇ ਕਰਜ਼ੇ ਲੈ ਕੇ ਪੈਸੇ ਜਾ ਕਿੱਥੇ ਰਹੇ ਨੇ? ਕਿਉਂਕਿ ਵਿਕਾਸ ਦੀ ਇੱਕ ਇੱਟ ਨਹੀਂ, ਕੋਈ ਨਵਾਂ ਹਸਪਤਾਲ, ਸਕੂਲ ਜਿਹਦੀ ਗਾਰੰਟੀਆਂ ਲੈਂਦੀ ਉਹ ਵੀ ਨਹੀਂ ਦਿਸਦਾ। ਹਰ ਪੱਖੋਂ Punjab ਨੂੰ ਲੁੱਟਿਆ ਜਾ ਰਿਹਾ ਹੈ, ਆਪ ਦੀ ਕੁਰਸੀ ਦੀ ਖਾਤਰ ਗੁਲਾਮ ਕਰ ਦਿੱਤਾ ਹੈ ਦਿੱਲੀ ਦਾ। ਤੇ ਮੈਂ ਆਸ ਕਰਦੀ ਹਾਂ ਕਿ ਇਸ ਵਾਰੀ ਵੋਟਾਂ 'ਚ ਜਦ ਇਹ ਪਾਰਟੀਆਂ ਤੁਹਾਡੇ ਕੋਲ ਵੋਟ ਮੰਗਣ ਵਾਸਤੇ ਆਉਣਗੀਆਂ, ਤੁਸੀਂ ਪੁਰਾਣਾ ਹਿਸਾਬ ਲਓਗੇ ਇਹਨਾਂ ਦੇ ਨਵੇਂ ਝੂਠ ਦੀ ਜਾਲ 'ਚ ਫਸਣ ਤੋਂ ਪਹਿਲੇ। ਘਰ ਘਰ ਨੌਕਰੀ ਜਿਨ੍ਹਾਂ ਨੇ ਵਾਅਦਾ ਕੀਤਾ ਸੀ, ਕਰਜ਼ਾ ਮਾਫੀ ਜਿਨ੍ਹਾਂ ਨੇ ਵਾਅਦਾ ਕੀਤਾ ਸੀ, ਬੀਬੀਆਂ ਨੂੰ 1000 ਰੁਪਏ ਦੇਣ ਦਾ ਜਿਨ੍ਹਾਂ ਨੇ ਵਾਅਦਾ ਕੀਤਾ ਸੀ, ਨਸ਼ੇ ਖਤਮ ਕਰਨ ਦਾ, ਅੱਜ ਇਹਨਾਂ ਤੋਂ ਹਿਸਾਬ ਲੈਣ ਦਾ ਸਮਾਂ ਆ ਗਿਆ। ਤੇ ਉਸ ਖੇਤਰੀ ਪਾਰਟੀ ਨੂੰ ਤੁਸੀਂ ਮਜ਼ਬੂਤ ਕਰੋ ਜਿਸ ਖੇਤਰੀ ਪਾਰਟੀ ਨੇ ਭਾਵੇਂ ਪੈਨਸ਼ਨ ਕਿਹਾ, ਭਾਵੇਂ ਸ਼ਗਨ ਕਿਹਾ, ਭਾਵੇਂ ਆਟਾ ਦਾਲ ਕਿਹਾ, ਭਾਵੇਂ ਮੋਟਰਾਂ ਦੇ ਕਨੈਕਸ਼ਨ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ, ਕਿਉਂਕਿ ਇਹ ਤੁਹਾਡੀ ਆਪਣੀ ਪਾਰਟੀ ਹੈ। ਇਸ ਤਕੜੀ ਦੀ ਪਾਰਟੀ ਵਿੱਚ Punjab ਦਾ ਦਰਦ ਹੈ। ਇਹ ਦਿੱਲੀ ਦੇ ਗੁਲਾਮਾਂ ਦੇ ਕੋਲ ਸਿਰਫ ਆਪਣੀ ਕੁਰਸੀ ਦਾ ਦਰਦ ਹੈ। ਇਹ ਵੋਟ ਤਾਈਂ ਸੀਮਿਤ ਹੈ। ਫਸਲੀ ਬਟੇਰਾਂ ਦੀ ਤਰ੍ਹਾਂ ਵੋਟਾਂ ਵੇਲੇ ਨਿਕਲਦੇ ਨੇ, ਮਗਰੋਂ ਨਾ ਕਦੇ ਤੁਹਾਨੂੰ ਨਜ਼ਰ ਆਉਣਗੇ ਤੇ ਨਾ ਹੀ ਇਹਨਾਂ ਦੇ ਵਾਅਦੇ ਪੂਰੇ ਹੋਣਗੇ। ਹੁਣ Punjab ਨੂੰ ਬਚਾਉਣ ਦੀ ਨੌਬਤ ਆ ਗਈ ਹੈ। ਮੈਂ ਆਸ ਕਰਦੀ Punjab ਦੇ ਲੋਕੀ Punjab ਨੂੰ ਬਚਾਉਣ ਵਾਸਤੇ ਤਕੜੀ ਨੂੰ ਕਾਮਯਾਬ ਕਰਨ। ਅੱਜ ਦਾ ਵੀ ਝੂਠ, ਸਾਰੇ ਦੇਸ਼ 'ਚ ਇਹਨਾਂ ਨੇ ਝਾੜੂ ਨੇ ਤਾਂ ਪੰਜੇ ਨੇ ਗੱਠਜੋੜ ਕਰ ਲਿਆ, ਸਾਂਝੀ ਪਾਰਟੀ ਨਵੀਂ ਖੜੀ ਕਰਤੀ ਹੈ, ਸਾਂਝੀ ਸਰਕਾਰ ਬਣਾ ਰਹੇ ਨੇ, ਸਾਰੇ ਸੂਬਿਆਂ 'ਚ ਇਕੱਠੇ ਹੋ ਕੇ ਲੜ ਰਹੇ ਨੇ। ਚੰਡੀਗੜ੍ਹ ਤੱਕ ਕਾਂਗਰਸ ਦੇ ਹੱਕ 'ਚ ਆਮ ਆਦਮੀ ਪ੍ਰੈਸ ਕਾਨਫਰੰਸ ਇਕੱਠੇ ਕਰਕੇ ਉਹਨਾਂ ਨੂੰ ਸਮਰਥਨ ਦੇ ਰਹੇ ਨੇ। ਲੇਕਿਨ Punjab ਦੇ ਲੋਕਾਂ ਨੂੰ ਅਜੇ ਵੀ ਮੂਰਖ ਸਮਝ ਕੇ ਕਹਿੰਦੇ Punjab 'ਚ ਅਸੀਂ ਵੱਖ ਹਾਂ, ਜਿੱਤ ਜਾਂਗੇ ਤਾਂ ਫਿਰ ਉਹ ਸਾਂਝੇ ਗਠਬੰਧਨ ਵਿੱਚ ਸ਼ਾਮਿਲ ਹੋ ਜਾਂਦੇ। ਕਿਉਂ Punjab ਨੂੰ ਝੂਠ ਬੋਲਦੇ ਹੋ ਤੁਸੀਂ? bathinda ਏ ਦੀ ਲੜਾਈ 'ਚ ਮੈਂ ਕਹਿ ਸਕਦਾ ਮੇਰੇ ਤਿੰਨ ਵਾਰੀ ਮੇਰੇ ਵਿਰੋਧੀ ਜਿਹੜੇ ਖੜੇ ਨੇ ਸਭ ਵੱਡੇ ਵੱਡੇ ਦਿੱਗਜ ਪਰਿਵਾਰ ਤੋਂ ਸੀਗੇ, ਮੁੱਖ ਮੰਤਰੀ ਦੇ ਪਰਿਵਾਰ, ਵਿੱਤ ਮੰਤਰੀ ਤੋਂ, ਪ੍ਰਧਾਨ ਕਾਂਗਰਸ ਦੇ। ਵੋਟਾਂ ਤੋਂ ਬਾਅਦ ਮੁੜ ਕੇ 15 ਸਾਲ 'ਚ ਇਹਨਾਂ ਤਿੰਨੋਂ ਵਿੱਚੋਂ ਕੋਈ ਨਜ਼ਰ ਆਇਆ? ਅੱਜ ਵੀ ਜਿਹੜੇ ਤਿੰਨ ਖੜੇ ਕੀਤੇ ਗਏ ਨੇ, ਇਹਨਾਂ ਦੀ ਜਿਹੜਾ ਫਿਕਸਡ ਮੈਚ ਹੈਗਾ ਕਿ ਅਕਾਲੀ ਦਲ ਦੇ ਬੰਦੇ ਖੜਾ ਕਰੋ ਤਾਂ ਕਿ ਅਕਾਲੀ ਦਲ ਦੀ ਵੋਟਾਂ ਨੂੰ ਖੋਰਾ ਲੱਗੇ। ਭਾਵੇਂ ਲੰਬੀ ਚੋਂ ਖੜਾ ਕੀਤਾ ਮੰਤਰੀ ਸਾਹਿਬ ਨੂੰ ਤਾਂ ਕਿ ਲੰਬੀ ਜਿਹੜਾ ਬਾਦਲਾਂ ਦਾ ਗੜ੍ਹ ਕਹਿਲਾਉਂਦਾ ਹੈ ਉੱਥੇ ਅਕਾਲੀ ਦਲ ਦੀ ਵੋਟਾਂ ਟੁੱਟਣ। ਫਿਰ ਦੂਜੀ ਦੋਵਾਂ ਪਾਰਟੀਆਂ ਨੂੰ, ਇੰਨੀ ਵੱਡੀਆਂ ਵੱਡੀਆਂ ਪਾਰਟੀ ਸਾਰੇ ਨੂੰ ਤੋੜ ਰਹੇ ਨੇ, ਲੇਕਿਨ ਇਹਨਾਂ ਨੂੰ ਮਿਲੇ ਅਕਾਲੀ ਦਲ ਤੋਂ ਕੱਢੇ ਹੋਏ ਬੰਦੇ ਜਾਂ ਅਕਾਲੀ ਦਲ ਪਰਿਵਾਰ ਦੇ ਬੰਦੇ। ਸੋ ਨਿਸ਼ਾਨਾ ਤਿੰਨੋਂ ਪਾਰਟੀਆਂ ਦਾ ਇੱਕ ਹੈ, ਤਕੜੀ ਨੂੰ ਕਮਜ਼ੋਰ ਕਰਕੇ ਖੇਤਰੀ ਪਾਰਟੀ ਨੂੰ ਖਤਮ ਕਰੋ ਤੇ Punjab ਦੇ ਉੱਤੇ ਹਾਵੀ ਹੋ ਕੇ ਫਿਰ ਸਾਡਾ ਪਾਣੀ ਲੈ ਜਾਓ, ਕਿਉਂਕਿ ਤਿੰਨੋਂ ਪਾਣੀ ਸਾਡਾ ਖੋਣਾ ਚਾਹੁੰਦੇ, ਗਾਰੰਟੀਆਂ ਦੇਈ ਬੈਠੇ ਨੇ। ਦੂਜੇ ਸੂਬਿਆਂ 'ਚ ਅਦਾਲਤਾਂ 'ਚ ਕੇਸ ਕਮਜ਼ੋਰ ਕਰੀ ਬੈਠੇ ਨੇ। ਬੱਚਿਆਂ ਦੇ ਉੱਤੇ NSA ਲਾ ਕੇ ਇਹਨਾਂ ਨੂੰ ਦੂਰ ਦਰਾਜੇ ਜੇਲ੍ਹਾਂ ਤੇ ਭੇਜੋ। ਪੜ੍ਹੇ ਲਿਖੇ ਬੱਚੇ ਵਿਦੇਸ਼ ਜਾਣ, ਇੱਥੇ ਨਸ਼ੇ ਦੇ ਨਾਲ ਅੱਧਾ Punjab BSF ਦੇ ਹਵਾਲੇ, ਫਿਰ ਇਹਨਾਂ ਨਸ਼ੇ ਕਿਉਂ ਵਧੇ ਹੋਏ ਨੇ? ਸਾਡੇ ਕਿਸਾਨਾਂ ਦੇ ਨਾਲ ਜੋ ਤਸ਼ੱਦਦ ਕੀਤਾ ਜਾ ਰੋਜ਼ ਸਾਨੂੰ, ਕਦੇ ਵੱਖਵਾਦ ਕਦੇ ਆਤੰਕਵਾਦ, ਇਹ ਦਿੱਲੀ ਦੇ ਸਾਹਮਣੇ ਲੜੂਗਾ ਕੌਣ? ਇਹ ਜਿਹੜੇ ਘੁੱਟਨੇ ਟੇਕੀ ਬੈਠੇ ਨੇ, ਅੱਜ ਇਸ ਪਾਰਟੀ 'ਚ ਕੱਲ੍ਹ ਉਸ ਪਾਰਟੀ 'ਚ, ਇਹਨਾਂ ਤਿੰਨਾਂ ਪਾਰਟੀਆਂ 'ਚ ਜੇ ਕੋਈ ਜਿੱਤ ਗਿਆ ਕੱਲ੍ਹ ਪਤਾ ਨਹੀਂ ਵਿਕ ਕੇ ਕਿਹੜੀ ਪਾਰਟੀ 'ਚ ਬਹਿ ਜਾਊਗਾ। ਇਹ ਇਕੱਲਾ ਅਕਾਲੀ ਦਲ ਹੈ ਜਿਹੜਾ ਨਾ ਵਿਕਦਾ ਹੈ, ਨਾ ਝੁਕਦਾ ਹੈ ਤੇ ਨਾ ਹਿਲਦਾ ਹੈ, ਲੇਕਿਨ ਖੜਦਾ ਹੈ Punjab ਦੇ ਹੱਕਾਂ ਦੇ ਨਾਲ।